ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਹੰਸਾਲੀ ਸਾਹਿਬ ਦੀ ਇੱਕ ਮਹਾਂਪੁਰਸ਼ਾਂ ਦੇ ਸੱਚਖੰਡ ਜਾਣ ਤੋਂ ਬਾਅਦ ਦੀ ਘਟਨਾ ਸਾਂਝੀ ਕਰਨ ਲੱਗੇ ਹਾਂ। ਜਿਹੜਾ ਧਰਮ ਦਾ ਰਸਤਾ ਹੈ, ਜੇ ਇਹਦਾ ਪੈਂਡਾ ਆਪਾਂ ਨੇ ਤੈਅ ਕਰਨਾ ਹੈ, ਤਾਂ ਹਰ ਇੱਕ ਗੁਰਸਿੱਖ ਨੂੰ ਜਿਹੜਾ ਅੰਮ੍ਰਿਤਧਾਰੀ ਹੈ ਉਹ, ਬਾਕੀ ਉਹ ਸੰਗਤ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਜਾਂ ਕਿਸੇ ਹੋਰ ਧਰਮ ਨੂੰ ਮੰਨਦੇ ਹਨ, ਸਭ ਦਾ ਸਤਿਕਾਰ ਹੈ। ਪਰ ਧਰਮ ਦੀ ਜੋ ਵਿੱਦਿਆ ਹੈ, ਜੋ ਚਾਹੇ ਆਪਾਂ ਸੰਸਾਰਿਕ ਤੌਰ ਤੇ ਵਿਚਰਦੇ ਹਾਂ, ਇਹ ਧਰਮ ਦੇ ਰਸਤੇ ਦੇ ਵਿੱਚ ਜਿਸ ਇਨਸਾਨ ਨੂੰ ਆਪਣੇ ਗੁਰੂ ਤੇ, ਆਪਣੇ ਸੰਤ ਤੇ, ਆਪਣੇ ਮਹਾਂਪੁਰਸ਼ ਤੇ, ਆਪਣੀ ਬਾਣੀ ਤੇ ਜੋ ਗੁਰੂਆਂ ਨੇ ਲਿਖੀ ਹੈ, ਜਦੋਂ ਤੱਕ ਉਸ ਨੂੰ ਇਹ ਵਿਸ਼ਵਾਸ ਹੀ ਨਹੀਂ ਆਇਆ ਵੀ ਸਤਿਗੁਰ ਮੇਰਾ ਪੂਰਾ ਹੈ, ਉਦੋਂ ਤੱਕ ਉਹ ਕੁਝ ਵੀ ਹਾਸਲ ਨਹੀਂ ਕਰ ਸਕਦਾ, ਕੋਈ ਵੀ ਪ੍ਰਾਪਤੀ ਨਹੀਂ ਕਰ ਸਕਦਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਕਿਉਂਕਿ ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚ ਰੱਬ ਵਿਸ਼ਵਾਸ ਕਰਕੇ ਹੀ ਪਾ ਲਿਆ। ਸ਼ਰਧਾ ਭਾਵਨਾ ਇਸ ਹੱਦ ਤੱਕ ਚਲੀ ਗਈ ਕਿ ਉਸ ਅਕਾਲ ਪੁਰਖ ਨੂੰ ਆਪ ਆਪਣਾ ਰੂਪ ਧਾਰ ਕੇ ਭਗਤ ਧੰਨੇ ਦਾ ਉਧਾਰ ਕਰਨਾ ਪਿਆ। ਸੋ ਮਹਾਂਪੁਰਸ਼ ਦੱਸਦੇ ਸਨ Sant Baba AJIT SINGH JI Hansali wale ਕਿ ਭਾਈ ਪਰਮਜੀਤ, ਜੋ ਉਹਨਾਂ ਦਾ ਸੇਵਾਦਾਰ ਉਸ ਸਮੇਂ ਸੀ ਤੇ ਹੁਣ ਮੌਜੂਦਾ ਮਹਾਂਪੁਰਸ਼ ਹਨ, ਕਿ ਭਾਈ ਸੰਗਤ ਦੇਖ ਕਿੰਨੀ ਆਉਂਦੀ ਹੈ, ਇਹ ਮੇਰੇ ਕਰਕੇ ਨਹੀਂ ਆਉਂਦੀ, ਇਹ ਆਪਣੀਆਂ ਸੰਸਾਰਕ ਲੋੜਾਂ ਕਰਕੇ ਆਉਂਦੀ ਹੈ। ਬਾਕੀ ਜੋ ਗੁਰਬਾਣੀ ਦਾ ਚਾਨਣ ਹੈ, ਮਹਾਰਾਜ ਨੇ ਜੋ ਮੇਰੇ ਤੇ ਕਿਰਪਾ ਕੀਤੀ ਹੈ, ਇਹ ਗੁਰਬਾਣੀ ਨੂੰ ਹੀ ਨਮਸਕਾਰ ਹੈ, ਨਹੀਂ ਤਾਂ ਮੈਨੂੰ ਕੌਣ ਜਾਣਦਾ। ਮਹਾਂਪੁਰਸ਼ ਕਹਿੰਦੇ ਵੀ ਬਾਬਾ ਪਰਮਜੀਤ ਸਿੰਘ ਜੀ, ਵੀ ਬਾਬਾ ਜੀ, ਹਜ਼ਾਰਾਂ ਦੇ ਹਿਸਾਬ ਨਾਲ ਰੋਜ਼ ਸੰਗਤ ਆਉਂਦੀ ਹੈ, ਫਿਰ ਆਪ ਜੀ ਕਿਰਪਾ ਕਰਕੇ ਸਭ ਦਾ ਕੰਮ ਕਿਉਂ ਨਹੀਂ ਕਰਦੇ? ਸਾਰਿਆਂ ਦੀ ਕਾਰਜ ਕਰ ਦਿਆ ਕਰੋ ਮਹਾਰਾਜ ਜੀ। ਮਹਾਂਪੁਰਸ਼ ਕਹਿੰਦੇ, ਭਾਈ ਅਸੀਂ ਤਾਂ ਸਭ ਦੇ ਕਾਰਜ ਕਰ ਦਈਏ, ਪਰ ਕਰੀਏ ਕੀ?
ਹਜ਼ਾਰ ਦੇ ਵਿੱਚੋਂ 2 ਜਾਂ 3 ਬੰਦੇ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਹੈ, ਬਾਕੀ ਤਾਂ ਭਾਈ ਬੱਧਾ ਚੱਟੀ ਚਾਹੁੰਦੇ ਹਨ। ਇਸ ਕਰਕੇ ਜੋ ਵਿਸ਼ਵਾਸ ਨਾਲ ਆਉਂਦਾ ਹੈ ਭਾਈ, ਉਹਦਾ ਕਾਰਜ ਹੋ ਜਾਂਦਾ ਹੈ। ਜਿਹੜਾ ਇਹ ਸੋਚ ਕੇ ਆਉਂਦਾ ਹੈ ਵੀ ਪਤਾ ਨਹੀਂ ਕੰਮ ਹੋਵੇਗਾ ਜਾਂ ਨਹੀਂ, ਬਾਣੀ ਪੜ੍ਹ ਲਈ, ਪਾਠ ਕਰ ਲਈ, ਅਰਦਾਸ ਵੀ ਕਰ ਲਈ, ਪਤਾ ਨਹੀਂ ਮਹਾਰਾਜ ਮੇਰੀ ਸੁਣਨਗੇ, ਪਤਾ ਨਹੀਂ ਨਹੀਂ। ਸੋ ਵਿਸ਼ਵਾਸ ਬਹੁਤ ਜ਼ਰੂਰੀ ਹੈ। ਜਦੋਂ ਇਨਸਾਨ ਨੂੰ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਹੋਵੇ ਨਾ, ਤਾਂ ਫਿਰ ਪ੍ਰਮਾਤਮਾ ਵੀ ਤਾਂ ਹੀ ਕਿਰਪਾ ਕਰਦਾ ਹੈ। ਸੋ ਅੱਜ ਦੀ ਜੋ ਘਟਨਾ ਹੈ ਉਹ ਇੱਕ ਵਿਸ਼ਵਾਸ ਤੇ ਆਧਾਰਿਤ ਹੈ। ਮਹਾਂਪੁਰਸ਼ ਜਦੋਂ ਸੱਚਖੰਡ ਚਲੇ ਗਏ ਉਸ ਤੋਂ ਬਾਅਦ ਦੀ ਹੈ। ਇੱਕ ਬੀਬੀ ਦਾ ਜੋ ਬੱਚਾ ਸੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਉਸ ਨੂੰ ਬਹੁਤ ਭਿਆਨਕ ਬਿਮਾਰੀ ਲੱਗ ਗਈ। ਹੰਸਾਲੀ ਸਾਹਿਬ ਦੇ ਨੇੜੇ ਹੀ ਉਹਨਾਂ ਦਾ ਪਿੰਡ ਹੈ। ਉਹ ਪਰਿਵਾਰ ਪੜ੍ਹਿਆ ਲਿਖਿਆ ਹੈ। ਆਪ ਜੀ ਜਾ ਕੇ ਅੱਜ ਵੀ ਬਾਬਾ ਪਰਮਜੀਤ ਸਿੰਘ ਜੀ ਤੋਂ ਉਹਨਾਂ ਦਾ ਪਤਾ ਲੈ ਕੇ ਉਹਨਾਂ ਦੇ ਘਰ ਜਾ ਕੇ ਵੀ ਗੱਲ ਪੁੱਛ ਸਕਦੇ ਹੋ। ਕਹਿੰਦੇ ਵੀ ਉਹ ਬੱਚੇ ਨੂੰ ਇੰਨੀ ਭਿਆਨਕ ਬਿਮਾਰੀ ਲੱਗ ਗਈ, ਬਹੁਤ ਜ਼ਿਆਦਾ ਉਹਨਾਂ ਨੇ ਇਲਾਜ ਕਰਾਇਆ ਨੇੜੇ ਤੇੜੇ ਦੇ ਜਿੰਨੇ ਡਾਕਟਰ ਸਨ। ਤਾਂ ਫਿਰ ਕਿਸੇ ਨੇ ਕਿਹਾ ਕਿ ਭਾਈ ਤੁਸੀਂ ਇਹਨੂੰ ਇਹ ਨੇੜੇ ਤੇੜੇ ਦੇ ਡਾਕਟਰਾਂ ਕੋਲ ਛੱਡੋ, ਇਹਨੂੰ PGI ਲੈ ਜਾਓ। PGI ਜਦੋਂ ਬੱਚੇ ਨੂੰ ਲੈ ਗਏ, ਕਹਿੰਦੇ ਹਨ 18-19 ਸਾਲ ਦੀ ਉਹਦੀ ਉਮਰ ਸੀ। ਉੱਥੇ ਦੇ ਜੋ ਡਾਕਟਰ ਸਨ ਉਹਨਾਂ ਨੇ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਜਿੰਨੀ ਵਿੱਦਿਆ ਸੀ ਉਹਨਾਂ ਕੋਲੇ। ਉਹਨਾਂ ਨੇ ਉਸ ਤੋਂ ਬਾਅਦ ਪਰਿਵਾਰ ਨੂੰ ਕਹਿ ਦਿੱਤਾ ਕਿ ਤੁਹਾਡਾ ਬੱਚਾ ਕੁਛ ਕੁ ਦਿਨਾਂ ਦਾ ਹੀ ਹੈ ਜੀ, ਹੁਣ ਤੁਸੀਂ ਇਹਦੀ ਜਿੰਨੀ ਸੇਵਾ ਕਰ ਸਕਦੇ ਹੋ ਕਰ ਲਵੋ, ਸਾਡੇ ਵੱਲੋਂ ਹੁਣ ਹੱਥ ਖੜ੍ਹੇ ਹਨ ਤੇ ਹੁਣ ਅਸੀਂ ਇਹਦਾ ਇਲਾਜ ਨਹੀਂ ਕਰ ਸਕਦੇ। ਪਰਿਵਾਰ ਦੇ ਵਿੱਚ ਜਦੋਂ ਇੱਕ ਹੀ ਬੱਚਾ ਹੋਵੇ ਤਾਂ ਆਪਾਂ ਸਮਝ ਹੀ ਸਕਦੇ ਹਾਂ ਕਿ ਉਸ ਪਰਿਵਾਰ ਦਾ, ਉਸ ਜੀਆਂ ਦਾ ਜਦੋਂ ਇਹੋ ਜਿਹੀ ਗੱਲ ਸੁਣਨੀ ਪੈ ਜਾਵੇ ਤਾਂ ਕੀ ਹਾਲ ਹੁੰਦਾ ਹੈ। ਜਿਨ੍ਹਾਂ ਦੇ ਜੀਵਨ ਦੇ ਵਿੱਚ ਇਹ ਘਟਨਾ ਵਾਪਰੀਆਂ ਹਨ ਉਹ ਤਾਂ ਭਲੀ ਭਾਂਤੀ ਜਾਣਦੇ ਹਨ। ਸੋ ਉਹ ਬੱਚੇ ਨੂੰ ਘਰ ਲੈ ਆਏ। ਪਰਿਵਾਰ ਸ਼ਰਧਾ ਭਾਵਨਾ ਵਾਲਾ ਸੀ। ਕਿਸੇ ਨੇ ਰਿਸ਼ਤੇਦਾਰ ਨੇ ਦੱਸ ਪਾਈ ਕਿ ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਹੰਸਾਲੀ ਸਾਹਿਬ ਮਹਾਂਪੁਰਸ਼ਾਂ ਦੇ ਅਸਥਾਨ ਤੇ ਜਾ ਕੇ ਆਓ, ਕੀ ਪਤਾ ਮਹਾਂਪੁਰਸ਼ ਕਿਰਪਾ ਕਰ ਦੇਣ।
ਤਾਂ ਪਰਿਵਾਰ ਨੇ ਸਤਵਚਨ ਕਰਕੇ ਉਸ ਰਿਸ਼ਤੇਦਾਰ ਦਾ ਕਹਿਣਾ ਮੰਨ ਕੇ ਆਪ, ਬੱਚਾ ਤਾਂ ਘਰ ਹੀ ਸੀ ਕਿਉਂਕਿ ਉਹ ਤਾਂ ਆਖਰੀ ਸਵਾਸ ਲੈ ਰਿਹਾ ਸੀ। ਪਰਿਵਾਰ ਹੰਸਾਲੀ ਸਾਹਿਬ ਆ ਗਿਆ। ਸ਼ਰਧਾ ਭਾਵਨਾ ਬਹੁਤ ਸੀ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਹੈ, ਆਪਾਂ ਵੀ ਆਪਣੇ ਜੀਵਨ ਦੇ ਵਿੱਚ ਦੇਖਦੇ ਹਾਂ, ਤੇ ਉਸ ਟਾਈਮ ਕੋਈ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ ਜਦੋਂ ਸਾਥ ਛੱਡ ਦਿੰਦੇ ਹਨ ਨਾ, ਫਿਰ ਪ੍ਰਮਾਤਮਾ ਹੀ ਪ੍ਰਮਾਤਮਾ ਨਜ਼ਰ ਆਉਂਦਾ ਹੈ। ਹਾਂ, ਜਦੋਂ ਇਨਸਾਨ ਉਸ ਸਮੇਂ ਅਰਦਾਸ ਕਰਦਾ ਹੈ ਨਾ, ਤਾਂ ਯਕੀਨ ਮੰਨਿਓ ਅਰਦਾਸ ਅੰਦਰੋਂ ਹੁੰਦੀ ਹੈ, ਕਿਉਂਕਿ ਉਹਨੂੰ ਕੋਈ ਹੋਰ ਦਿਸਦਾ ਹੀ ਨਹੀਂ ਪ੍ਰਮਾਤਮਾ ਤੋਂ ਬਿਨਾਂ, ਤੇ ਉਹ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਸੋ ਇਸ ਕਰਕੇ ਹਮੇਸ਼ਾ ਹੀ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਰੱਖੋ, ਕਿਉਂਕਿ ਪ੍ਰਮਾਤਮਾ ਸਮਰੱਥ ਹੈ, ਇੰਨਾ ਬੇਅੰਤ ਹੈ ਕਿ ਉਹਦਾ ਕੋਈ ਭੇਦ ਹੀ ਨਹੀਂ ਪਾ ਸਕਦਾ। ਉਹ ਚਾਹੇ ਇੱਕ ਛਿੰਨ ਦੇ ਵਿੱਚ ਹੀ ਜਿਹੜੀ ਸਾਲਾਂ ਦੀ ਜੋ ਕੰਮ ਦੀ ਰੁਕਾਵਟ ਹੈ, ਸਿਹਤ ਦੀ ਰੁਕਾਵਟ ਹੈ, ਕੁਛ ਵੀ ਹੈ, ਇੱਕ ਪਲ ਦੇ ਵਿੱਚ ਕਰ ਸਕਦਾ ਹੈ। ਸੋ ਪਰਿਵਾਰ ਜਦੋਂ ਮਹਾਂਪੁਰਸ਼ਾਂ ਦੇ ਕੋਲੇ ਆਇਆ, ਸੇਵਾਦਾਰ ਨੇ ਹੁਣ ਦੇ ਜੋ ਮੌਜੂਦਾ ਮਹਾਂਪੁਰਸ਼ ਬਾਬਾ ਪਰਮਜੀਤ ਸਿੰਘ ਜੀ ਹਨ, ਉਹਨਾਂ ਕੋਲ ਪਰਿਵਾਰ ਗਿਆ। ਬੜਾ ਪਰਿਵਾਰ ਨੇ ਵੈਰਾਗ ਕੀਤਾ ਕਿ ਮਹਾਰਾਜ ਜੀ, ਬੜੀ ਆਸ ਉਮੀਦ ਨਾਲ ਆਪ ਜੀ ਕੋਲ ਆਏ ਹਾਂ, ਸਾਰੇ ਰਸਤੇ ਬੰਦ ਹੋ ਗਏ ਹਨ, ਹੁਣ ਤਾਂ ਬਸ ਆਪ ਜੀ ਨੇ ਹੀ ਕਿਰਪਾ ਕਰਨੀ ਹੈ। ਮਹਾਂਪੁਰਸ਼ ਵੀ ਦਇਆ ਨਾਲ ਭਰੇ ਹੋਏ ਹੁੰਦੇ ਹਨ, ਉਹਨਾਂ ਨੂੰ ਵੀ ਦੇਖ ਤਰਸ ਆ ਗਿਆ। ਉਹਨਾਂ ਨੇ ਦੇਖਿਆ ਕਿ ਪਰਿਵਾਰ ਦੀ ਪੂਰੀ ਭਾਵਨਾ ਹੈ, ਤਾਂ ਉਹਨਾਂ ਨੇ ਕਿਹਾ ਕਿ ਭਾਈ, ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਤਾਂ ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ ਉਹਨਾਂ ਅੱਗੇ ਅਰਦਾਸ ਕਰ ਸਕਦੇ ਹਾਂ, ਬਾਕੀ ਉਹ ਜਾਣਨ ਤੇ ਉਹ ਅਕਾਲ ਪੁਰਖ ਦੀ ਮਰਜ਼ੀ। ਤਾਂ ਬਾਬਾ ਪਰਮਜੀਤ ਸਿੰਘ ਜੀ ਨੇ ਪਰਿਵਾਰ ਨੂੰ ਆਪਣੇ ਕੋਲ ਬੁਲਾਇਆ, ਅੰਦਰ ਲੈ ਗਏ ਤੇ ਅਰਦਾਸ ਕੀਤੀ ਕਿ ਮਹਾਰਾਜ ਜੀ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਕਿ ਮਹਾਰਾਜ ਜੀ, ਇਹ ਪਰਿਵਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਪ ਜੀ ਦੇ ਕੋਲ ਆਇਆ ਹੈ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਸੋ ਆਪ ਮਹਾਰਾਜ ਜੀ ਕਿਰਪਾ ਕਰੋ, ਇਸ ਬੱਚੇ ਦਾ ਜੋ ਰੋਗ ਹੈ, ਜੋ ਕਸ਼ਟ ਹੈ, ਇਹਨੂੰ ਕੱਟ ਕੇ ਨਵੇਂ ਜੀਵਨ ਦੀ ਬਖਸ਼ਿਸ਼ ਕਰੋ। ਸੋ ਅਰਦਾਸ ਤੋਂ ਬਾਅਦ ਪਰਿਵਾਰ ਘਰ ਆ ਗਿਆ। ਉਸੇ ਰਾਤ ਉਹ ਬੱਚੇ ਨੂੰ ਰਾਤ ਨੂੰ ਸੁਪਨਾ ਆਇਆ। ਸਵੇਰੇ ਉਸਨੇ ਆਪਣੀ ਮਾਂ ਨੂੰ, ਮਾਤਾ ਨੂੰ ਬੱਚੇ ਨੇ ਇਸ਼ਾਰਾ ਕੀਤਾ ਕਿ ਮੈਨੂੰ ਇੱਕ ਕਾਪੀ ਤੇ ਪੈਨ ਦੇ ਦਿਓ। ਮਾਂ ਨੇ ਸੋਚਿਆ ਵੀ ਸ਼ਾਇਦ ਆਖਰੀ ਸਵਾਸ ਨਾ ਹੋਣ, ਕੁਛ ਲਿਖ ਕੇ ਦੇਣਾ ਚਾਹੁੰਦਾ ਹੋਵੇ, ਕਿਉਂਕਿ ਬੱਚਾ ਬੋਲ ਨਹੀਂ ਸਕਦਾ ਸੀ, ਇੰਨਾ ਜ਼ਿਆਦਾ ਕਮਜ਼ੋਰ ਹੋ ਗਿਆ ਸੀ। ਪਰ ਪਰਮਾਤਮਾ ਦੀ ਕਿਰਪਾ ਹੀ ਕਹਿ ਲਓ ਵੀ ਹੱਥ ਪੈਰ ਚੱਲ ਪਏ। ਉਸਨੇ ਫਿਰ ਜੋ ਕਾਪੀ ਤੇ ਲਿਖਿਆ ਉਸ ਨੂੰ ਪੜ੍ਹ ਕੇ ਉਹਦੀ ਮਾਂ, ਰਿਸ਼ਤੇਦਾਰ, ਸਾਕ ਸੰਬੰਧੀ ਹੈਰਾਨ ਹੋ ਗਏ। ਬੱਚੇ ਨੇ ਲਿਖਿਆ ਕਿ ਮਾਂ, ਰਾਤ ਮਹਾਂਪੁਰਸ਼ ਮੇਰੇ ਕਮਰੇ ਵਿੱਚ ਆਏ ਸਨ, ਮੇਰੇ ਬਿਸਤਰੇ ਦੇ ਕੋਲ ਆ ਕੇ ਖੜ੍ਹ ਗਏ। ਇੰਨਾ ਕੁ ਚਾਨਣ ਸੀਗਾ ਮੇਰੇ ਕਮਰੇ ਦੇ ਵਿੱਚ ਕਿ ਮਾਤਾ, ਮੇਰੀ ਮਾਂ, ਮੇਰੇ ਕੋਲੋਂ ਦੇਖਿਆ ਵੀ ਨਹੀਂ ਗਿਆ ਅਤੇ ਨਾ ਮੇਰੇ ਕੋਲੋਂ ਹੱਥ ਜੋੜੇ ਗਏ। ਪਰ ਜਦੋਂ ਮਹਾਂਪੁਰਸ਼ਾਂ ਦੀਆਂ ਤਰੰਗਾਂ ਮੇਰੇ ਸਰੀਰ ਉੱਪਰ ਪਈਆਂ, ਜੋ ਚਾਨਣਾ ਸੀ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਮੈਂ ਠੀਕ ਹੋ ਗਿਆ। ਤਾਂ ਜਾਣ ਲੱਗਿਆਂ ਮਹਾਂਪੁਰਸ਼ਾਂ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਇਹ ਘਟਨਾ ਜਦੋਂ ਉਸਨੇ ਬੱਚੇ ਨੇ ਕਾਪੀ ਦੇ ਵਿੱਚ ਇੱਕ ਪੇਜ ਦੇ ਉੱਪਰ ਲਿਖੀ, ਤਾਂ ਹਫ਼ਤੇ ਤੇ 10 ਦਿਨਾਂ ਦੇ ਵਿੱਚ ਹੀ ਕਹਿੰਦੇ ਹਨ ਕਿ ਉਹ ਬੱਚਾ ਬਿਲਕੁਲ ਠੀਕ ਹੋ ਗਿਆ, ਨੌ ਵਰ ਨੌ ਹੋ ਗਿਆ। ਤਾਂ ਫਿਰ ਉਸ ਬੱਚੇ ਦੀ ਮਾਂ ਨੇ ਤੇ ਪਰਿਵਾਰ ਨੇ ਉਸ ਬੱਚੇ ਨੂੰ ਲੈ ਕੇ ਇਹ ਸਾਰੀ ਗੱਲ ਬਾਬਾ ਪਰਮਜੀਤ ਸਿੰਘ ਜੀ ਨੂੰ ਦੱਸੀ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਇਹ ਘਟਨਾ ਉੱਥੇ ਬਹੁਤ ਜ਼ਿਆਦਾ ਕਹਿ ਲਓ ਵੀ ਇਹ ਗੱਲ ਵਾਇਰਲ ਹੋ ਗਈ। ਤਾਂ ਮਹਾਂਪੁਰਸ਼ਾਂ ਨੇ ਫਿਰ ਦੱਸਿਆ ਕਿ ਭਾਈ, ਉਹ ਤਾਂ ਸਦਾ ਹੀ ਸਾਡੇ ਅੰਗ ਸੰਗ ਹਨ, ਉਹ ਤਾਂ ਹੁਣ ਵੀ ਇੱਥੇ ਹੀ ਹਨ। ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਕਿ ਬ੍ਰਹਮ ਗਿਆਨੀ ਸਾ ਜੀਵੈ ਨਹੀਂ ਮਰਤਾ, ਕਿ ਜੋ ਬ੍ਰਹਮ ਗਿਆਨੀ ਹੁੰਦੇ ਹਨ ਜੋ ਮਹਾਂਪੁਰਸ਼ ਹੁੰਦੇ ਹਨ, ਉਹ ਭਾਵੇਂ ਸੰਸਾਰ ਦੇ ਲਈ ਇਸ ਦੁਨੀਆ ਤੋਂ ਚਲੇ ਜਾਣ, ਪਰ ਜਿਸ ਜਗ੍ਹਾ ਤੇ ਮਹਾਂਪੁਰਸ਼ਾਂ ਨੇ ਆਪਣਾ ਜੋ ਉਹਨਾਂ ਦਾ ਸਥਾਨ ਹੁੰਦਾ ਹੈ, ਸੇਵਾ ਨਿਭਾਈ ਹੁੰਦੀ ਹੈ, ਮਹਾਂਪੁਰਸ਼ਾਂ ਦਾ ਸਦਾ ਹੀ ਉੱਥੇ ਪਹਿਰਾ ਹੁੰਦਾ ਹੈ। ਮਹਾਂਪੁਰਸ਼ ਕਦੇ ਵੀ ਕਿਤੇ ਨਹੀਂ ਜਾਂਦੇ, ਉੱਥੇ ਹੀ ਹੁੰਦੇ ਹਨ, ਸੰਗਤ ਦੇ ਵਿੱਚ ਵਿਚਰਦੇ ਰਹਿੰਦੇ ਹਨ। ਸੋ ਲੋੜ ਹੈ ਆਸ ਦੀ, ਅਰਦਾਸ ਦੀ ਤੇ ਵਿਸ਼ਵਾਸ ਦੀ। ਜਦੋਂ ਇਨਸਾਨ ਨੂੰ ਆਪਣੇ ਗੁਰੂ ਤੇ ਆਸ ਹੋਵੇ, ਅੰਦਰ ਪੂਰਾ ਵਿਸ਼ਵਾਸ ਹੋਵੇ, ਫੇਰ ਕਿਤੇ ਅਰਦਾਸ ਹੋ ਜਾਵੇ ਨਾ ਇੱਕ ਮਨ ਇੱਕ ਚਿੱਤ ਨਾਲ, ਤਾਂ ਕੰਮ ਇੱਕ ਨਹੀਂ 101% ਕਾਰਜ ਪੂਰਾ ਹੁੰਦਾ ਹੈ। ਸੋ ਇਹ ਘਟਨਾ ਆਪ ਜੀ ਨਾਲ ਸਾਂਝੀ ਇਸ ਕਰਕੇ ਕੀਤੀ ਹੈ ਕਿ ਸ਼ਾਇਦ ਸਾਡਾ ਵੀ ਗੁਰੂ ਤੇ ਵਿਸ਼ਵਾਸ ਬਣ ਜਾਵੇ ਤੇ ਆਪਾਂ ਵੀ ਬਾਣੀ ਦਾ ਪੱਲਾ ਫੜੀਏ। ਜੋ ਗੁਰ ਕਹੈ ਸੋਈ ਭਲ ਮਾਨੋ ਦੇ ਮਹਾਂਵਾਕ ਅਨੁਸਾਰ ਜੋ ਗੁਰੂ ਕਹਿ ਰਿਹਾ ਹੈ, ਜੋ ਗੁਰੂ ਕਰ ਰਿਹਾ ਹੈ ਸਾਡੇ ਜੀਵਨ 'ਚ, ਭਲਾ ਕਰਕੇ ਮੰਨੀਏ। ਸੋ ਸੰਗਤ ਜੀ, ਆਪ ਜੀ ਦਾ ਨਿਮਾਣਾ ਜਿਹਾ ਬੱਚਾ ਹਾਂ, ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਕਰਨੀ, ਸਤਿਗੁਰੂ ਖਿਮਾ ਬਖਸ਼ ਦੇਣ। ਜੇ ਆਪ ਜੀ ਨੂੰ ਇਹ ਵੀਡੀਓ, ਇਹ ਘਟਨਾ ਵਧੀਆ ਲੱਗੇ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਸਭ ਨੂੰ ਇਹ ਵੀਡੀਓ ਸ਼ੇਅਰ ਕਰਨਾ, ਕਿਉਂਕਿ ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਕੀ ਪਤਾ ਮਹਾਂਪੁਰਸ਼ਾਂ ਨੇ ਕਦੋਂ ਕਿਸ ਤੇ ਕਿਹੋ ਜਿਹੀ ਕਿਰਪਾ ਕਰ ਦੇਣੀ ਹੈ, ਕਿਉਂਕਿ ਜੋ ਜੁੜੇਗਾ, ਬਾਣੀ ਪੜ੍ਹੇਗਾ, ਉਹਦੀਆਂ ਅਸੀਸਾਂ ਤੁਹਾਨੂੰ ਵੀ ਮਿਲਣਗੀਆਂ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਆਪ ਜੀ ਨੂੰ ਕਿੱਦਾਂ ਲੱਗੀ, ਤੇ ਆਪਣੇ ਬੱਚੇ ਨੂੰ ਅਸੀਸ ਦੇਣਾ ਜੀ। ਤੇ ਬਸ ਆਪਣੇ ਗੁਰੂ ਤੇ ਵਿਸ਼ਵਾਸ ਰੱਖਣਾ ਪੂਰਾ, ਕਦੇ ਡੋਲਣਾ ਨਹੀਂ ਜ਼ਿੰਦਗੀ ਦੇ ਵਿੱਚ। ਉਸ ਅਕਾਲ ਪੁਰਖ ਨੂੰ ਕਦੇ ਵੀ ਟਿੱਚ ਨਾ ਸਮਝਣਾ। ਇਹ ਘਟਨਾ ਸਿਰਫ ਉਹਨਾਂ ਲਈ ਹੈ ਜੋ ਆਸਤਿਕ ਹਨ, ਜੋ ਗੁਰੂ ਦੇ ਵਿੱਚ ਭਰੋਸਾ ਰੱਖਦੇ ਹਨ। ਬਾਕੀ ਨਾਸਤਿਕਾਂ ਜੋ ਵੀ ਹਨ, ਮੈਨੂੰ ਮਾਫ ਕਰ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।